ਇੱਕ ਨੌਜਵਾਨ ਪੁੱਤ ਦੀ ਮੌਤ ਹੋ ਗਈ ਆ। ਐਕਸੀਡੈਂਟ ਵੀ ਕਿਹਾ ਜਾ ਰਿਹਾ ਹੈ, ਪਰ ਇਸ ਨੂੰ ਕਤਲ ਵੀ ਕਿਹਾ ਜਾ ਰਿਹਾ। ਪਰ ਅਸੀਂ ਫਿਰੋਜ਼ਪੁਰ ਪੁਲਿਸ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਇਸ ਮਸਲੇ ਨੂੰ ਖੰਗਾਲਿਆ ਜਾਵੇ। ਇਹ ਐਕਸੀਡੈਂਟ ਨਹੀਂ ਲੱਗਦਾ, ਇਹ ਕਤਲ ਲੱਗਦਾ ਹੈ। ਕਿਉਂ? ਕਿਉਂਕਿ ਇਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਕੱਲ ਸ਼ਾਮ ਨੂੰ ਇਸੇ ਕੁ ਵੇਲੇ, ਇਸ ਤੋਂ ਥੋੜੇ ਜਿਹੇ 10-15 ਮਿੰਟ ਲੇਟ, ਉੱਥੇ ਐਕਸੀਡੈਂਟ ਦੱਸਿਆ ਜਾਂਦਾ ਹੈ ਕਿ ਐਕਸੀਡੈਂਟ ਹੁੰਦਾ ਹੈ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਹਾਮਦ ਪਿੰਡ ਦੇ ਕੋਲੇ। ਔਰ ਪਰਿਵਾਰ ਇਹ ਕਹਿ ਰਿਹਾ ਹੈ ਔਰ ਇਹਨਾਂ ਦੇ ਆਂਢ ਗੁਆਂਢ ਜਾਂ ਰਿਸ਼ਤੇਦਾਰ ਜਿਨ੍ਹਾਂ ਨੇ ਉਸ ਤੋਂ ਬਾਅਦ ਇਸ ਪੂਰੀ ਗੱਲ ਨੂੰ ਖੰਗਾਲਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਕਹਿਣ ਮੁਤਾਬਕ ਮੁੰਡੇ ਦੇ ਸਿਰ ਦੇ ਉੱਪਰ ਕਾਫੀ ਵੱਡਾ ਕੱਟ ਹੈ ਔਰ ਠੋਡੀ ਤੇ ਵੀ, ਜਿਸ ਤੋਂ ਇਹ ਸ਼ੰਕਾ ਜ਼ਰੂਰ ਜਤਾਈ ਜਾ ਰਹੀ ਹੈ ਕਿ ਇਸ ਮੁੰਡੇ ਦਾ ਕਤਲ ਕੀਤਾ ਗਿਆ ਹੈ, ਕਿਸੇ ਨੇ ਹਮਲਾ ਕੀਤਾ ਇਸ ਦੇ ਉੱਪਰ। ਇਹ ਪੂਰੀ ਕਹਾਣੀ ਫਿਰੋਜ਼ਪੁਰ ਪੁਲਿਸ ਖੰਗਾਲ ਸਕਦੀ ਹੈ। ਪੂਰੀ ਜਾਣਕਾਰੀ ਲੈ ਲੈਂਦੇ ਹਾਂ। ਹਾਲਾਂਕਿ ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਡਿੱਗਿਆ ਹੋਇਆ, ਕਿਉਂਕਿ ਉਹਨਾਂ ਦੀ ਪਤਨੀ ਫੋਰਨ ਨੇ, ਉਹ ਵਾਪਸੀ ਆ ਰਹੇ ਨੇ ਔਰ ਉਹਨਾਂ ਦੇ ਪਿਤਾ ਜੀ ਨੇ। ਇਨਸਾਫ ਲੈਣ ਦੇ ਲਈ, ਇਨਸਾਫ ਦਿਵਾਉਣ ਦੇ ਲਈ ਇਸ ਵੀਡੀਓ ਨੂੰ ਬਣਾਉਣਾ, ਗੱਲਬਾਤ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਆ। ਅੰਕਲ ਜੀ, ਤੁਹਾਨੂੰ ਕਦੋਂ ਕੁ ਪਤਾ ਲੱਗਿਆ ਇਹ ਗੱਲ? ਜਦੋਂ ਇਹ ਘਟਨਾ?
ਇਹ ਪਹਿਲਾਂ ਮੈਂ ਫੋਨ ਕੀਤਾ ਜੀ ਇਹ 6:40 ਤੇ।
ਠੀਕ ਹੈ।
ਉਦੋਂ ਇਹ ਪ੍ਰਗਟ ਸਾਹਿਬ ਗੁਰਦੁਆਰੇ ਕੋਲ ਆ ਗਿਆ ਸੀ। ਮੈਨੂੰ ਕਹਿੰਦਾ ਵੀ ਮੈਂ ਆ ਜਾਵਾਂਗਾ ਅੱਧੇ ਘੰਟੇ ਤੱਕ, ਤੇ ਪ੍ਰਗਟ ਸਾਹਿਬ ਗੁਰਦੁਆਰੇ ਕੋਲ ਮੈਂ ਆ ਗਿਆ। ਮੈਂ ਫੋਨ ਕੱਟਤਾ। ਬਾਅਦ ਚੋਂ ਮੈਂ ਵਾਹਵਾ ਟਾਈਮ ਹੋ ਗਿਆ, ਮੈਂ ਆਇਆ, ਉਹ ਆਇਆ ਨਹੀਂ, ਤੇ ਮੈਂ ਫੋਨ ਕੀਤਾ, ਕਿਸੇ ਅਣਜਾਣ ਬੰਦੇ ਨੇ ਉੱਥੋਂ ਫੋਨ ਚੱਕਿਆ। ਉਹਨਾਂ ਸਾਨੂੰ ਦੱਸਿਆ ਵੀ ਤੁਹਾਡੇ ਬੇਟੇ ਦਾ ਐਕਸੀਡੈਂਟ ਹੋ ਗਿਆ ਤੇ ਅਸੀਂ ਉਹਨੂੰ ਗੱਡੀ ਤੇ ਲੈ ਕੇ ਆ ਰਹੇ ਹਾਂ ਅਮਨਦੀਪ ਹਸਪਤਾਲ। ਅਸੀਂ ਤਾਂ ਫਿਰ ਉੱਥੇ ਸਿੱਧੇ ਗਏ ਹਾਂ ਤੇ ਸਾਡੇ ਬੱਚੇ ਦੇ ਕੱਟ ਲੱਗੇ ਸੀ ਸਿਰ ਦੇ ਪਿੱਛੇ ਤੇ ਮੂੰਹ ਤੇ ਵੀ ਲੱਗੇ ਹੋਏ ਸੀ।
ਅੱਛਾ, ਕਿੱਥੇ ਮੂੰਹ ਤੇ ਕਿੱਥੇ ਜੀ ਕੱਟ ਲੱਗਿਆ ਸੀ?
ਮਤਲਬ ਠੋਡੀ ਤੇ ਲੱਗਿਆ ਸੀ ਤੇ ਉਹਦੇ ਚਬਾੜਾ ਵੀ ਤੋੜਿਆ ਹੋਇਆ ਸੀ।
ਅੱਛਾ।
ਤੇ ਪਿੱਛੇ ਸਿਰ ਤੇ ਉਹਨੇ ਡਾਕਟਰ ਦੇ ਕਹਿਣ ਦੇ ਮੁਤਾਬਕ ਵੀ ਇਹ ਕੱਟ ਲੱਗਾ ਹੋਇਆ, ਪਿੱਛੋਂ ਸਾਰੇ ਉਹਦੇ ਅੰਤੜੀਆਂ ਨਿਕਲ ਗਈਆਂ ਵਿੱਚੋਂ।
ਜਾਣੀ ਕਿ ਸ਼ੰਕਾ ਇਹੀ ਆ ਵੀ ਉਹਦਾ ਕੋਈ ਹਮਲਾ ਕੀਤਾ।
ਹਾਂ, ਸਾਨੂੰ ਇਹਦਾ ਹਾਂਜੀ, ਸਾਨੂੰ ਤਾਂ ਇਹੀ ਲੱਗਦਾ ਜੀ, ਸਾਨੂੰ ਇਹਦਾ ਇਨਸਾਫ ਦਾ ਹੈ ਜੀ।
ਤੁਸੀਂ ਤੁਹਾਡੇ ਬ੍ਰਦਰ ਸੀਗੇ?
ਜੀ।
ਤੁਸੀਂ ਦੇਖਿਆ ਮੋਟਰਸਾਈਕਲ ਨੂੰ ਜਾਂ ਉੱਥੇ ਮੌਕੇ ਤੇ ਜਾ ਕੇ ਜਿਹੜੀ ਜਗ੍ਹਾ ਸੀ ਵੀ ਕੀ ਕੁਛ?
ਨਹੀਂ ਸਰ, ਅਸੀਂ ਨਹੀਂ ਦੇਖਿਆ, ਸਾਨੂੰ ਤਾਂ ਸਿਰਫ ਕਾਲ ਆਈ ਹੈ ਵੀ ਜਿਹੜਾ ਐਕਸੀਡੈਂਟ ਹੋ ਗਿਆ ਬ੍ਰਦਰ ਦਾ, ਅਤੇ ਅਸੀਂ ਹੋਸਪਿਟਲ ਸਿੱਧਾ ਗਏ ਹਾਂ।
ਹੂੰ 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 ਦੇਖਿਆ ਬਾਈ ਜੀ ਮੋਟਰਸਾਈਕਲ ਨੂੰ ਜਾ ਕੇ ਮੌਕੇ ਤੇ ਕੀ ਸਥਿਤੀ ਹੈ?
ਹਾਂਜੀ।
ਹਾਂਜੀ, ਸੁਬਾਹ ਗਿਆ ਸੀ ਅਸੀਂ ਚੈੱਕ ਕਰਨ ਦੇ ਥਾਣੇ ਜੀ।
ਹਾਂ,
ਮੋਟਰਸਾਈਕਲ ਦਾ ਇਕੱਲਾ ਅਗਲਾ ਵਾਈਪਰ ਹੀ ਟੁੱਟਾ ਹੈ ਜੀ, ਅਗਲਾ ਬੰਪਰ ਜੀ।
ਬੰਪਰ ਅਗਲਾ। ਅੱਛਾ, ਅਗਲਾ ਮਗਰਾਟ ਜਿਹਾ ਜਿਹੜਾ ਹੁੰਦਾ ਹਨਾ।
ਬਾਕੀ ਮੋਟਰਸਾਈਕਲ ਸਹੀ ਹੈ ਜੀ। ਮਗਰਾੜ ਹਾਂਜੀ, ਲਾਈਟ ਦੇ ਉੱਪਰ ਜਿਹੜਾ ਹੁੰਦਾ ਜੀ, ਉਹੀ ਟੁੱਟਾ ਜੀ, ਬਾਕੀ ਮੋਟਰਸਾਈਕਲ ਸਾਰਾ ਸਹੀ ਹੈ ਜੀ।
ਅੱਛਾ ਅੱਛਾ, ਮਤਲਬ ਰਗੜਾ ਰੁਗੜਾ ਜਿਵੇਂ ਸੜਕ ਤੇ ਐਕਸੀਡੈਂਟ ਹੁੰਦਾ ਤਾਂ ਮੋਟਰਸਾਈਕਲ ਤਾਂ ਰਗੜੀਂਦਾ ਹੀ ਆ।
ਕੋਈ ਜ਼ਿਆਦਾ ਨਹੀਂ। ਅਸੀਂ ਮੌਕੇ 'ਤੇ ਗਏ ਜੀ ਜਿੱਥੇ ਬੇਟੇ ਦਾ 10 ਵਜੇ ਐਕਸੀਡੈਂਟ ਹੋਇਆ।
ਅੱਛਾ, ਇਹ ਕਿਹੜੀ ਕਿਹੜੀ ਜਗ੍ਹਾ ਕਿੱਥੇ ਜੇ ਕਰਕੇ ਆ ਪੂਰੀ ਇਹ ਵੀ
ਦੇ ਨਾਲ ਆ ਜੀ, ਜਿਹੜਾ ਹਮਦ ਰੋਡ ਦੇ ਉੱਪਰ ਜੀ, ਜਿਹੜਾ ਉੱਥੇ ਬਣਿਆ ਹੈ ਜੀ ਆਪਣਾ ਦੂਸਰਾ ਸ਼ਮਸ਼ਾਨ ਘਾਟ ਦੇ ਬਿਲਕੁਲ ਲਾਗੇ ਜੀ।
ਓਕੇ, ਸਕੂਲ ਵੀ ਲਾਗੇ ਹੈਗਾ?
ਹਾਂਜੀ, ਸਕੂਲ ਵੀ ਇੱਕ ਬੰਜਰ ਜਿਹਾ ਸਕੂਲ ਉੱਥੇ ਆ ਜੀ, ਸਰਕਾਰੀ ਸਕੂਲ ਕਹਿੰਦੇ ਨੇ ਉਹਨੂੰ।
ਅੱਛਾ।
ਬਾਕੀ ਕਾਫੀ ਉਹ ਪੁਰਾਣੀ ਬਿਲਡਿੰਗ ਆ, ਉਹਦੇ ਬਿਲਕੁਲ ਸਾਹਮਣੇ ਹੈ ਜੀ।
ਤੁਸੀਂ ਪਤਾ ਕੀਤਾ ਉੱਥੇ ਵੀ ਜਿਵੇਂ ਕੱਟ ਦੱਸਿਆ ਤੁਸੀਂ ਵੀ ਕੱਟ ਲੱਗਿਆ ਸਿਰ 'ਚ ਵੀ, ਠੋਡੀ ਤੇ ਵੀ, ਲੋਕਾਂ ਨੂੰ ਪੁੱਛਿਆ ਲਾਗੇ ਤਾਗੇ ਵੀ ਕੀ ਘਟਨਾ ਵਾਪਰੀ, ਕਿਉਂਕਿ ਪਿੰਡ ਦੇ ਲਾਗੇ ਹੀ ਪੈ ਜਾਂਦੀ ਜਗ੍ਹਾ ਹੈ।
ਕਾਫੀ ਲੋਕਾਂ ਨੇ ਅਸੀਂ ਉੱਥੇ ਪੁੱਛਿਆ ਜੀ ਆਂਢ ਗੁਆਂਢ ਨੂੰ, ਕੋਈ ਕਾਫੀ ਬੰਦੇ ਨੇ ਕਿਹਾ ਵੀ ਇੱਥੇ ਕੋਈ ਐਕਸੀਡੈਂਟ ਵਗੈਰਾ ਨਹੀਂ ਹੋਇਆ ਜੀ।
ਓਕੇ।
ਅਤੇ ਕਾਫੀ ਬੰਦਿਆਂ ਨੂੰ ਅਸੀਂ ਆਸੇ ਪਾਸੇ ਆਸ ਪਾਸੇ ਲੋਕਾਂ ਨੇ ਪੁੱਛਿਆ, ਕੋਈ ਕਹਿੰਦਾ ਵੀ ਇੱਥੇ ਸ਼ਾਇਦ ਲੁੱਟ ਖੋਹ ਦਾ ਵੀ ਵਾਕਿਆ ਸਮਝਦੇ ਪਏ ਜੀ, ਸ਼ਾਇਦ ਵੀ ਉੱਥੇ ਕੋਈ ਕਤਲ ਦਾ ਵੀ ਇਲਜ਼ਾਮ ਸਾਨੂੰ ਲੱਗਦਾ ਜੀ ਇਹਦੇ ਬਾਰੇ।
ਅੱਛਾ।
ਹਾਂਜੀ, ਜਿਸ ਹਿਸਾਬ ਨਾਲ ਸਾਡੇ ਮੇਰੇ ਭਤੀਜਾ ਲੱਗਦਾ ਜੀ।
ਠੀਕ ਹੈ ਜੀ।
ਉਹਦੇ ਉੱਪਰ ਸਿਰ 'ਤੇ ਕਾਫੀ ਡੂੰਘੇ ਕੱਟ ਅਤੇ ਠੋਡੀ ਦੇ ਕੱਟ ਹਨ। ਜੇ ਐਕਸੀਡੈਂਟ ਵਗੈਰਾ ਹੁੰਦਾ ਜੀ, ਜੇ ਬੰਦਾ ਰੋਡ 'ਤੇ ਡਿੱਗਦਾ ਜੀ, ਪਰ ਸਿਰ ਦਾ ਫਟਦਾ ਨਹੀਂ ਜੀ। ਜੇ ਕੱਟ ਹੈ ਜੀ, ਕੱਟ ਲੱਗਾ, ਜੇ ਕੋਈ ਚੀਜ਼ ਉੱਪਰ ਚੜੀ ਹੋਵੇ ਜੀ ਤਾਂ ਉਹ ਚੀਜ਼ ਫਿਸਦੀ ਹੈ ਜੀ, ਇਹ ਕੱਟ ਲੱਗਾ ਹੈ ਜੀ।
ਸਿਰ ਦੇ ਵਿੱਚ ਕੱਟ ਜੇ ਸਿਰ ਵੀ ਥੱਲੇ ਵੱਜਦਾ ਤਾਂ ਸਿਰ ਇਸ ਤਰੀਕੇ ਨਾਲ ਕੱਟ ਦਾ ਨਿਸ਼ਾਨ ਤਾਂ ਨਹੀਂ ਪੈ ਸਕਦਾ?
ਨਹੀਂ, ਕੱਟ ਨਹੀਂ, ਜੇ ਕੋਈ ਚੀਜ਼ ਕਹਿੰਦੇ ਚਲੋ ਕੋਈ ਚੀਜ਼ ਉੱਪਰ ਚੜੀ ਵਗੈਰਾ ਹੋਏਗੀ ਜੀ ਤਾਂ ਚੀਜ਼ ਫਿਸਦਾ ਹੈ ਜੀ, ਉਹ ਕੱਟ ਦਾ ਨਿਸ਼ਾਨ ਨਹੀਂ ਹੁੰਦਾ ਜੀ। ਜੇ ਕੁਝ ਬੰਦਾ ਮੋਟਰਸਾਈਕਲ ਉੱਪਰ ਡਿੱਗਦਾ ਵੀ ਹੈ ਨਾ ਜੀ, ਤਾਂ ਚੀਜ਼ ਫਟਦੀ ਅੰਦਰੋਂ, ਕੱਟ ਦਾ ਨਿਸ਼ਾਨ ਨਹੀਂ ਹੁੰਦਾ ਜੀ।
ਅੱਛਾ, ਜਿਹੜਾ ਠੋਡੀ ਤੇ ਕਹਿੰਦੇ ਉਹ ਕਿੱਥੇ ਜੇ ਕਰਕੇ ਕੱਟ ਹੈਗਾ?
ਉਹ ਇੱਥੇ ਕਰਕੇ ਹੈ ਜੀ, ਦੰਦ ਔਰ ਚਬਾੜਾ ਦੋਨੇ ਚੀਜ਼ਾਂ ਦਾ ਨੀਲ ਪਿਆ ਆ ਪੂਰਾ ਜੀ।
ਅੱਛਾ।
ਹਾਂਜੀ।
ਜਬਾੜਾ ਵੀ ਟੁੱਟਿਆ, ਦੰਦ ਵੀ ਟੁੱਟੇ?
ਦੰਦ ਵੀ ਟੁੱਟਿਆ ਔਰ ਸਾਰੀ ਅੱਖ ਤੇ ਪੂਰਾ ਬਿਲਕੁਲ ਨੀਲ ਪਿਆ ਹੈ ਜੀ।
ਅੱਛਾ, ਕਿੰਨੀ ਕੁ ਉਮਰ ਸੀਗੀ ਮੁੰਡੇ ਦੀ?
ਸਰ, 27 ਸਾਲ ਉਮਰ ਹੈ ਜੀ ਬੇਟੇ ਦੀ।
ਪਤਨੀ ਫੌਰਨ ਨੇ ਦੱਸਿਆ?
ਹਾਂਜੀ, ਕੈਨੇਡਾ ਹੈ ਜੀ।
ਤੇ ਇਹ ਪਤਾ ਕਿਵੇਂ ਲੱਗੀ ਇਹ ਗੱਲ ਸਾਰੀ ਵੀ ਇਸ ਤਰ੍ਹਾਂ ਘਟਨਾ ਵਾਪਰ ਗਈ ਆ, ਸਾਰਾ ਇਹ ਕਿਵੇਂ ਫਿਰ ਸਾਰਾ ਹੋਇਆ?
ਮੇਰੇ ਭੂਆ ਜੀ ਦਾ ਪੋਤਾ ਹੈ ਜੀ, ਮੇਰੇ ਭੂਆ ਜੀ ਬੇਟੇ ਨੂੰ ਫੋਨ ਆਇਆ, ਇਹਨਾਂ ਫੋਨ ਕੀਤਾ ਜੀ ਕੋਈ 6:40 ਤੇ, ਤੇ ਕਹਿੰਦੇ ਪਾਪਾ ਮੈਂ ਪ੍ਰਗਟ ਸਾਹਿਬ ਗੁਰਦੁਆਰਾ ਸਾਹਿਬ ਕੋ ਆ ਰਿਹਾ ਤੇ ਅੱਧੇ ਪੌਣੇ ਘੰਟੇ ਪਹੁੰਚ ਜਾਂਦਾ ਜੀ। ਇਹਨਾਂ ਨੇ ਫਿਰ ਦੁਬਾਰਾ 7 ਵਜੇ ਫੋਨ ਕੀਤਾ ਜੀ, 7:05 ਦੇ ਵਿੱਚ ਕਰ ਜੀ, ਤਾਂ ਉਹਨਾਂ ਕੋਈ ਅਣਜਾਣ ਬੰਦੇ ਨੇ ਫੋਨ ਚੱਕਿਆ ਵੀ ਕਹਿੰਦੇ ਤੁਹਾਡੇ ਬੇਟੇ ਦਾ ਇੱਥੇ ਡਿੱਗਾ ਪਿਆ ਰੋਡ ਦੇ ਉੱਪਰ ਤੇ ਅਸੀਂ ਇਹਨੂੰ ਅਮਨਦੀਪ ਹਸਪੀਟਲ ਲੈ ਕੇ ਆ ਰਹੇ ਹਾਂ ਜੀ। ਤੇ ਉਸੇ ਅਸੀਂ ਜਾ ਕੇ ਖੁਦ ਅਸੀਂ ਮੈਂ ਵੀ ਗਿਆ ਮੌਕੇ 'ਤੇ ਜੀ, ਤੇ ਸਾਡੇ ਮੇਰਾ ਭਤੀਜੇ ਦੇ ਜ਼ਿਆਦਾ ਕੋਈ ਸਾਹ ਨਹੀਂ ਸੀ ਜੀ, ਕਾਫੀ ਹਾਲਤ ਗੰਭੀਰ ਸੀ ਉਸ ਟਾਈਮ ਜੀ। ਉਹ ਡਾਕਟਰ ਸਾਹਿਬ ਨੇ ਚੈੱਕ ਕੀਤਾ ਮੌਕੇ 'ਤੇ, ਉਹ ਕਹਿੰਦੇ ਵੀ ਕਾਫੀ ਪਿੱਛੇ ਵੱਡਾ ਕੱਟ ਹੈ ਤੇ ਇਹਦੇ ਕਰਕੇ ਉਹਦੇ ਅੱਧੇ ਘੰਟੇ ਬਾਅਦ ਹੀ ਉਹਨਾਂ ਦੀ ਡੈਥ ਹੋ ਗਈ ਜੀ।
ਕੀ ਕੀ ਕੰਮ ਵਗੈਰਾ ਕੀ ਸੀਗਾ, ਉਧਰ ਕਿਵੇਂ ਗਏ ਆ ਤੁਸੀਂ? ਜਿਵੇਂ ਫਿਰੋਜ਼ਪੁਰ ਦੇ ਰਹਿੰਦੇ ਹੋ, ਇੱਥੇ ਫਿਰੋਜ਼ਪੁਰ ਉਧਰਲੇ ਪਾਸੇ ਕਿਵੇਂ ਗਏ ਸੀ?
ਇਹ ਇੱਕ ਨਾ ਫਾਰਚੂਨ ਕੰਪਨੀ ਸਰੀਏ ਦੀ ਜੀ, ਉਹਦਾ ਸੇਲਮੈਨ ਹੈ ਜੀ ਇਹ।
ਠੀਕ ਹੈ।
ਇਹ ਇੱਥੇ ਗੁਰੂ ਸਾਹਿਬ ਤੋਂ ਅਗਲੇ ਪਾਸੇ ਪਿੰਡ ਹੈ ਜੀ ਕੋਈ, ਉੱਥੇ ਕੋਈ ਡੀਲਰ ਵਗੈਰਾ ਬਣਾਉਣ ਵਾਸਤੇ ਗਿਆ ਸੀ। ਕਾਫੀ ਕੰਪਨੀਆਂ ਦੇ ਬੰਦੇ ਆਏ ਸੀ, ਉੱਥੋਂ ਡੀਲਰ ਬਣਾ ਕੇ ਕੋਈ 4:30 5 ਵਜੇ ਦਾ ਟਾਈਮ ਸੀ, ਜਿਹੜੇ ਬੰਦੇ ਦੇ ਨਾਲ ਆ ਜੀ ਜਾਣਕਾਰ ਜੀ। ਉਹ ਉਸ ਤੋਂ ਬਾਅਦ ਗੁਰੂ ਸਰ ਕੋਈ ਇਹਨਾਂ ਦਾ ਪੁਰਾਣਾ ਡੀਲਰ ਜੀ, ਉਹਦੇ ਕੋਲ ਗਏ ਨੇ, ਉਹਨੇ ਚਾਹ ਵਗੈਰਾ ਵੀ ਪੀਤੀ ਉੱਥੇ ਜੀ। ਉਸ ਤੋਂ ਬਾਅਦ ਜਿਹੜਾ ਇੱਕ ਨਾਲ ਇਹਨਾਂ ਮੁੰਡਾ ਜੀ, ਉਹ ਫਾਜ਼ਿਲਕਾ ਦਾ ਜੀ, ਉਹਨੂੰ ਸਟੇਸ਼ਨ 'ਤੇ 5:30 ਵਜੇ ਸਟੇਸ਼ਨ 'ਤੇ ਛੱਡ ਕੇ 5:45 ਸਟੇਸ਼ਨ ਤੋਂ ਤੁਰ ਪਿਆ ਜੀ।
ਠੀਕ ਹੈ।
ਤੇ 5:45 ਵਜੇ ਤੋਂ ਬਾਅਦ ਉਸ ਤੋਂ ਬਾਅਦ ਪਤਾ ਨਹੀਂ ਲੱਗਾ। ਉਸ ਤੋਂ ਬਾਅਦ ਫਾਦਰ ਸਾਹਿਬ ਦੀ ਇਕੱਲਾ ਫੋਨ ਕੀਤਾ 6:40 ਤੇ, ਤੇ ਕਹਿੰਦੇ ਮੈਂ ਪ੍ਰਗਟ ਸਾਹਿਬ ਗੁਰਦੁਆਰਾ ਸਾਹਿਬ ਪਹੁੰਚ ਗਿਆ ਤੇ ਅੱਧੇ ਘੰਟੇ ਮੈਂ ਇੱਥੇ ਆ ਜਾਊਂਗਾ ਜੀ।
ਅੱਛਾ, ਇਹ ਨਾਮ ਬੇਟੇ ਦਾ ਕੀ ਸੀਗਾ, ਪਿਤਾ ਦਾ ਨਾਮ, ਪਿੰਡ ਦਾ ਨਾਮ, ਪੂਰੀ ਡਿਟੇਲ ਵੀ ਦੱਸ ਦਿਓ।
ਇਹ ਸਾਡੇ ਭਤੀਜੇ ਦਾ ਨਾਮ ਹੈ ਅਮਨਦੀਪ ਸਿੰਘ ਤੇ ਸਰਦਾਰ ਸੁਖਚੈਨ ਸਿੰਘ ਦਾ ਬੇਟਾ ਜੀ, ਪਿੰਡ ਹਾਕੀ ਵਾਲਾ ਜੀ, ਫਿਰੋਜ਼ਪੁਰ ਸ਼ਹਿਰ।
ਹੁਣ ਮੰਗ ਪੁਲਿਸ ਤੋਂ ਕੀ ਆ ਲਾਸਟ ਤੇ ਵੀ ਕਿਸ ਤਰੀਕੇ ਨਾਲ ਇਹਨੂੰ ਖੰਗਾਲਿਆ ਜਾਵੇ? ਕਿਉਂਕਿ ਜਿਵੇਂ ਤੁਹਾਡੇ ਨਾਲ ਮੈਂ ਆਫ ਕੈਮਰਾ ਵੀ ਗੱਲ ਕੀਤੀ ਸਾਰਿਆਂ ਨਾਲ ਵੀ ਸ਼ੰਕਾ ਤਾਂ ਸੂਈ ਤਾਂ ਦੂਜੇ ਪਾਸੇ ਨੂੰ ਜਾਂਦੀ ਆ ਵੀ ਕੋਈ ਘਟਨਾ ਵਾਪਰੀ ਆ ਇਹੋ ਜੀ, ਵੀ ਇਹਦੇ ਮੁਤਾਬਕ ਪੁਲਿਸ ਨਾਲ ਕੀ ਗੱਲ ਹੋਈ ਆ, ਪੁਲਿਸ ਕੀ ਕਹਿ ਰਹੀ ਆ ਜਾਂ ਕੀ ਕਾਰਵਾਈ, ਕਿਹੋ ਜੀ ਕਾਰਵਾਈ ਦੀ ਮੰਗ ਆ ਤੁਹਾਡੀ?
ਪੁਲਿਸ ਕਹਿੰਦੀ ਅਸੀਂ ਸੀਸੀ ਕੈਮਰੇ ਖੰਗਾਲ ਰਹੇ ਹਾਂ ਜੀ, ਜਲਦ ਤੋਂ ਜਲਦ ਇਹਦਾ ਪਤਾ ਲਾ ਕੇ ਜੋ ਵੀ ਦੋਸ਼ੀਆਂ ਨੂੰ ਸਜ਼ਾ ਦਿਵਾਵਾਂਗੇ ਜੀ।
ਬਿਲਕੁਲ, ਇਹ ਮਾਮਲਾ ਜਿਹੜਾ ਹੈਗਾ ਇਹ ਰਹੱਸਮਈ ਜ਼ਰੂਰ ਬਣ ਗਿਆ, ਪਰ ਇਹਦੇ ਵਿੱਚ ਜੇ ਸੀਸੀਟੀਵੀ ਖੰਗਾਲੇ ਜਾਣ ਜਾਂ ਫਿਰ ਕੱਲ ਸ਼ਾਮ ਨੂੰ 2 ਤਰੀਕ ਨੂੰ ਸ਼ਾਮ ਨੂੰ 6, 6:30 ਦੇ ਆਸ-ਪਾਸ ਪ੍ਰਗਟ ਸਾਹਿਬ ਤੋਂ ਫਿਰੋਜ਼ਪੁਰ ਵਾਲੇ ਪਾਸੇ ਨੂੰ ਜਦੋਂ ਆਉਣੇ ਆ, ਹਾਮਦ ਪਿੰਡ ਦੇ ਲਾਗੇ ਤਾਗੇ ਕਿਸੇ ਨੇ ਵੀ ਕੋਈ ਐਕਸੀਡੈਂਟ ਦੇਖਿਆ ਜਾਂ ਕਿਸੇ ਨੇ ਕੋਈ ਘਟਨਾ ਵੇਖੀ ਆ ਜਾਂ ਕਿਸੇ ਨੇ ਕਿਸੇ ਤੇ ਹਮਲਾ ਕਰਦੇ ਵੇਖਿਆ, ਤਾਂ ਉਹ ਜਾਣਕਾਰੀ ਜ਼ਰੂਰ ਸਾਂਝੀ ਕਰਨ। ਸਾਡੇ ਚੈਨਲ ਨਾਲ ਕਰ ਦੇਣ ਜਾਣਕਾਰੀ ਸਾਂਝੀ, ਪਰਿਵਾਰ ਨਾਲ ਜਾਣਕਾਰੀ ਸਾਂਝੀ ਕਰ ਸਕਦੇ ਆ, ਕਮੈਂਟ ਰਾਹੀਂ ਜਾਣਕਾਰੀ ਸਾਂਝੀ ਕਰ ਸਕਦੇ ਆ, ਕਿਉਂਕਿ ਸ਼ੱਕ ਜਿਹੜਾ ਹੈਗਾ ਉਹ ਇਹੀ ਪੈਂਦਾ ਕਿ ਉਹਦੇ ਉੱਪਰ ਕੋਈ ਤੇਜ਼ ਧਾਰ ਹਥਿਆਰ ਦੇ ਨਾਲ ਹਮਲਾ ਕੀਤਾ ਗਿਆ, ਵਾਰ ਕੀਤਾ ਗਿਆ। ਲੁੱਟ ਖੋਹ ਵੀ ਹੋ ਸਕਦੀ ਆ, ਕੋਈ ਹੋਰ ਕਿਸੇ ਤੋਂ ਦੁਆਰਾ ਹਮਲਾ ਵੀ ਕੀਤਾ ਗਿਆ ਹੋ ਸਕਦਾ। ਇਹ ਸ਼ੰਕਾ ਜ਼ਰੂਰ ਕਿਤੇ ਨਾ ਕਿਤੇ ਜਤਾਈ ਜਾ ਰਹੀ ਹੈ, ਕਿਉਂਕਿ ਸਿਰ ਦੇ ਉੱਪਰ ਕੱਟ ਨੂੰ ਦੇਖ ਕੇ, ਠੋਡੀ ਤੇ ਲੱਗੇ ਕੱਟ ਨੂੰ ਦੇਖ ਕੇ ਇਸ ਤੋਂ ਪੂਰਾ ਕੇਸ ਸ਼ੱਕੀ ਜਾਪਦਾ ਹੈ। ਪਰ ਦੂਜੇ ਪਾਸੇ ਪੁਲਿਸ ਅਗਰ ਇਸ ਮਾਮਲੇ ਨੂੰ ਪੂਰਾ ਗਹਿਰਾਈ ਨਾਲ ਖੰਗਾਲੇ ਤਾਂ ਵਾਕਿਆ ਹੀ ਉਹ ਬੰਦੇ ਵੀ ਕਲੀਅਰ ਹੋ ਸਕਦੇ ਆ, ਅਗਰ ਕਿਸੇ ਨੇ ਇਹਦੇ ਉੱਪਰ ਹਮਲਾ ਕੀਤਾ। ਉਹ ਕਹਾਣੀ ਵੀ ਸਾਹਮਣੇ ਆ ਸਕਦੀ ਆ ਜਿਹੜੀ ਕਹਾਣੀ ਦੀ ਸ਼ੰਕਾ ਸਾਰਿਆਂ ਨੂੰ ਲੱਗਦੀ ਆ। ਫਿਲਹਾਲ ਉਮੀਦ ਕਰਦੇ ਹਾਂ ਕਿ ਇਸ ਕਹਾਣੀ ਨੂੰ ਪੁਲਿਸ ਵੀ ਖੰਗਾਲੇਗੀ ਔਰ ਜਿਹੜੇ ਵਿਅਕਤੀ ਵੀਡੀਓ ਦੇਖ ਰਹੇ ਨੇ ਉਹ ਵੀ ਵਿਅਕਤੀ ਇਸ ਮਾਮਲੇ ਨੂੰ ਟਰੇਸ ਕਰਾਉਣ ਦੇ ਵਿੱਚ, ਇਸ ਪੂਰੀ ਕਹਾਣੀ ਨੂੰ ਖੰਗਾਲਣ ਦੇ ਵਿੱਚ ਸਾਡੀ ਮਦਦ ਔਰ ਇਸ ਪਰਿਵਾਰ ਦੀ ਮਦਦ ਜ਼ਰੂਰ ਕਰਨਗੇ। ਤੁਹਾਡੀ ਕੋਈ ਰਾਏ ਆ ਤਾਂ ਜ਼ਰੂਰ ਸਾਂਝੀ ਕਰਨਾ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੁੱਖ।